ਮੈਂ ਚੱਲਿਆ ਸੀ ਵਕੀਲ ਕੋਲੇ। ਸਾਡੇ ਸ਼ਹਿਰ ਤੋਂ ਵੀਹ ਕੁ ਮਿੰਟ ਲੱਗਦੇ ਨੇ, ਪੱਚੀ ਕੁ ਮਿੰਟ ਇੱਥੇ ਆਉਣ ਨੂੰ। ਪੇਪਰ ਜੇ ਫੜਨੇ ਸੀ ਉਹ ਤੋਂ, ਉਹ ਪੇਪਰ ਫੜਨ ਚੱਲਿਆ ਸੀਗਾ। ਉਹ ਉੱਥੇ ਹੀ ਆ ਬਸ, ਉੱਥੇ ਇੱਕ ਬੱਸ ਉਤਰ ਕੇ ਆ ਨਾਲ ਹੀ ਆ, ਇੱਥੋਂ ਦੋ ਕੁ ਮਿੰਟ ਦਾ ਰਾਹ ਉਹਦਾ। ਹੁਣ ਇੱਥੇ ਮੀਂਹਾਂ ਦੇ ਮੌਸਮ ਪੂਰੇ ਜੋਰਾਂ ਤੇ ਆ, ਪੂਰੇ ਜੋਰਾਂ ਤੇ। ਯਾਨੀ ਕਿ ਹੋ ਗਏ ਦਸ ਪੰਦਰਾਂ ਦਿਨ ਤਾਂ ਮਾੜੀ ਜਿਹੀ ਧੁੱਪ ਨਿਕਲਦੀ ਵੀ ਆ, ਜਦ ਹੀ ਫੇਰ ਬੱਦਲ ਘੰਟੇ ਦੋ ਘੰਟੇ ਬਾਅਦ ਹੀ। ਅੱਜ ਸਵੇਰ ਦੀ ਥੋੜ੍ਹੀ ਜਿਹੀ ਧੁੱਪ ਨਿਕਲੀ ਸੀਗੀ, ਜਦ ਹੀ ਹੁਣ ਫੇਰ ਬੱਦਲ ਹੋ ਗਿਆ। ਆਹ ਬਿਲਡਿੰਗ ਦੇ ਵਿੱਚ ਆ ਥੱਲੇ ਉਹਦਾ ਵਕੀਲ ਦਾ ਦਫ਼ਤਰ ਬਣਾਇਆ ਹੋਇਆ ਹੈ, ਥੱਲੜੀ ਮੰਜ਼ਿਲ ਤੇ ਹੀ ਆ। ਦੇਖਦੇ ਆ ਰਿੰਗ ਮਾਰ ਕੇ। ਦੇਖੀਏ, ਆਹੀ ਆ ਉਹਦੀ ਰਿੰਗ ਜੀ। ਖੋਲ ਤਾਂ ਦਿੱਤਾ। ਵਕੀਲ ਕੋਲੇ ਤਾਂ ਇੰਨਾ ਕੁ ਕੰਮ ਸੀ। ਪੈਸੇ ਮੈਂ ਉਹਨੂੰ ਪਹਿਲਾਂ ਪਾਤੇ ਸੀਗੇ ਤੇ ਆਹ ਪੇਪਰ ਲੈ ਲਏ ਸੀਗੇ, ਤੇ ਹੁਣ ਚੱਲੀਏ। ਪੈਸਿਆਂ ਦੇ ਨਾਲ ਨਾਲ ਟੌਫੀਆਂ ਵੀ ਚੱਕ ਲਈਆਂ। ਮੈਂ ਤਾਂ ਹਜੇ ਘੱਟ ਚੱਕੀਆਂ, ਜੇ ਸਾਡਾ ਇੱਕ ਹੋਰ ਬੰਦਾ ਆ ਜਾਂਦਾ ਉਹ ਜ਼ਿਆਦਾ ਚੱਕਦਾ ਹੁੰਦਾ। ਤੇ ਜੇ ਜਾਣੀ ਕਿ ਹੁਣ ਇਹਨੂੰ ਪੈਸੇ, ਇਹ ਕਹਿੰਦਾ ਸੀ ਮੈਨੂੰ ਪੈਸੇ ਪਾ ਦਿਓ ਵੀ ਲੈ ਕੇ ਜਦੋਂ ਮਰਜ਼ੀ ਚਲੇ ਜਾਇਓ ਪੇਪਰ। ਉਹ ਪੈਸੇ ਪਾਉਣ ਤੇ ਦੋ ਕੁ ਬੱਸ ਲੰਘ ਗਈ ਉਹ ਮੇਰੀ, ਚੱਲ ਕੋਈ ਨਾ। ਤੇ ਉਹ ਦੋ ਐਰੋ ਵੱਧ ਲੱਗਦੇ ਹੁੰਦੇ ਆ ਪੈਸੇ ਪਾਉਣ ਤੇ। ਫਿਰ ਮੈਂ ਕਿਹਾ ਟੌਫੀਆਂ ਦਾ ਲਾਹਾ ਤਾਂ ਲੈ ਲਈਏ, ਟੌਫੀਆਂ ਦਾ ਚੱਕ ਲਈਏ। ਦੋ ਹੀ ਲੰਘ ਗਈਆਂ। ਘੰਟਾ ਰੁਕਣਾ ਪੈਣਾ, ਅੱਧਾ ਪੌਣਾ ਘੰਟਾ। ਚੱਲ ਕੋਈ ਨਾ, ਇੰਨੇ ਕੁ ਦੇ ਫਰਕ ਨਾਲ ਹੀ ਬਸ, ਆਹ ਚੜ੍ਹਾਈ ਦੇ ਫਰਕ ਨਾਲ ਹੀ ਬੱਸਾਂ ਲੰਘ ਗਈਆਂ। ਚੱਲ ਕੋਈ ਨਾ। ਇਹ ਵੀ ਪਿੰਡ ਬਹੁਤ ਸੋਹਣਾ ਵਾ। ਆਹ ਵੇਖ। ਉਹ ਜਿੱਥੇ ਅਸੀਂ ਰਹਿੰਦੇ ਆ ਉੱਥੋਂ ਵੀ ਦੀਂਹਦਾ ਇਹ, ਬਹੁਤ ਉਚਾਈ ਤੇ ਹੈ ਵੀ ਪਿੰਡ।
ਉਚਾਈ ਮੈਂ ਤੁਹਾਨੂੰ ਦਿਖਾਉਣਾ, ਦੇਖਿਓ ਇਧਰੋਂ ਪਾਸੇ, ਇਧਰਲੇ ਪਾਸੇ ਜੇ ਦਿਖੂਗੀ, ਉਹ ਉੱਥੇ ਕੁ ਜਾ ਕੇ ਦਿਸੂ ਜਿੱਥੋਂ ਮੈਂ ਬੱਸ ਚੜ੍ਹਨਾ, ਜਿੱਥੇ ਸਟਾਪ ਬਣਿਆ ਹੋਇਆ ਨਾ, ਵੀ ਕਿੰਨਾ ਉੱਚਾ ਵਾ ਇਹ। ਉਹ ਦੇਖੋ ਇੰਨਾ ਨੀਵਾਂ ਵਾ। ਉਹ ਥੱਲੇ ਮੇਨ ਸੜਕਾਂ ਜਾਂਦੀਆਂ ਨੇ ਤੇ ਆਲੇ ਦੁਆਲੇ ਇਹ ਪਿੰਡ ਆ। ਦੇਖੋ ਵਿਊ ਦੇਖੋ ਕਿੰਨਾ ਸੋਹਣਾ। ਉਹ ਸਾਡਾ ਸ਼ਹਿਰ ਆ ਜਿੱਥੇ ਅਸੀਂ ਰਹਿੰਦੇ ਆ। ਇਹ ਇੱਕ ਮਿੰਟ, ਤੇ ਉਹ ਦੇਖੋ ਆਹ ਜਿਹੜਾ ਉੱਪਰ ਵਸਿਆ ਹੋਇਆ ਨਾ ਪਹਾੜੀ ਤੇ, ਇਹ ਆ ਉਹ ਸ਼ਹਿਰ ਜਿੱਥੇ ਅਸੀਂ ਰਹਿੰਦੇ ਆ। ਉਹ ਜਿਹੜਾ ਉੱਪਰ ਵਸਿਆ ਹੋਇਆ। ਇਸ ਇਸ ਪਿੰਡ ਦੇ ਵਿੱਚ ਨਾ ਆਪਣੇ ਪਾਕਿਸਤਾਨੀ ਵੀਰਾਂ ਦੀ ਬਹੁਤ ਆਬਾਦੀ ਆ, ਖਾ ਬਹੁਤ ਪਾਕਿਸਤਾਨੀ ਵੀਰ ਰਹਿੰਦੇ ਆ ਇਸ ਪਿੰਡ ਦੇ ਵਿੱਚ। ਪਹਿਲਾਂ ਤਾਂ ਖਾਸੀ ਜ਼ਿਆਦਾ ਰਹਿੰਦੇ ਸੀ, ਹੁਣ ਜਾਣੀ ਕਿ ਆਉਣਾ ਜਾਣਾ ਥੋੜ੍ਹਾ ਜਿਹਾ ਘੱਟ ਆ ਹੁਣ, ਪਤਾ ਨਹੀਂ। ਪਹਿਲਾਂ ਖਾਸੇ ਰਹਿੰਦੇ ਹੁੰਦੇ ਸੀਗੇ ਇੱਥੇ। ਇੱਕ ਦੋ ਸ਼ਾਪਾਂ ਵੀ ਨੇ ਇੱਥੇ। ਪਹਿਲਾਂ ਪਹਿਲਾਂ ਤਾਂ ਬਹੁਤ ਜ਼ਿਆਦਾ ਹੁੰਦੇ ਸੀਗੇ। ਮੀਂਹ ਆ ਗਿਆ, ਚੱਲ ਇੰਨਾ ਕੁ ਵੀ ਆ ਉੱਪਰ ਛੱਤ, ਇੰਨੀ ਕੁ ਛੱਤ ਲੱਗੀ ਹੋਈ ਆ ਫਰਮਾਤੇ। ਬੱਦਲ ਤਾਂ ਖਾਸਾ ਘੁਲਿਆ ਪਿਆ ਬੱਦਲ ਜਮਾਂ ਹੀ। ਚਲੋ ਬਚਾਈ ਆ, ਜੇ ਜ਼ਿਆਦਾ ਤੇਜ਼ ਆ ਗਿਆ ਤਾਂ ਉਹ ਬਾਰ ਬਣਿਆ ਹੋਇਆ ਉੱਥੇ, ਉੱਥੇ ਚਲੇ ਜਾਊਂਗਾ। ਕਫੇ ਕੁਫੇ ਮਿਲਦੀ ਆ ਉੱਥੋਂ। ਮੀਂਹ ਬਹੁਤ ਤੇਜ਼ ਆ ਗਿਆ ਸੀ, ਸਾਰਾ ਹੀ ਭਿੱਜ ਜਾਣਾ ਸੀਗਾ ਜੇ ਕਿਤੇ ਬੱਸ ਨਾ ਆਉਂਦੀ ਟਾਈਮ ਨਾਲ। ਬੱਸ ਆ ਗਈ ਟਾਈਮ ਨਾਲ।
ਮੈਂ ਬੱਸ 'ਚ ਉਤਰ ਗਿਆ, ਕੁਦਰਤੀ ਮੀਂਹ ਹਟ ਗਿਆ। ਬੱਦਲ ਹੈ ਬਹੁਤ ਜ਼ਿਆਦਾ। ਮੈਂ ਕਿਹਾ ਛੇਤੀ ਛੇਤੀ ਡਿੰਗਾ ਪੱਟ ਕੇ ਘਰ ਨੂੰ ਜਾ ਪਹੁੰਚੀਏ, ਕਿਉਂਕਿ ਮੀਂਹ ਰੁਕਣ ਵਾਲਾ ਤਾਂ ਹੈ ਨਹੀਂ ਇਹ, ਜਿਹੜੇ ਹਿਸਾਬ ਨਾਲ ਬੱਦਲ ਆ। ਠੰਡ ਬਹੁਤ ਜ਼ਿਆਦਾ ਹੋ ਗਈ, ਐ ਹੱਥ ਪੈਰ ਠਰਦੇ ਆ। ਚੱਲ ਛੁੱਟੀ ਵਾਲੇ ਦਿਨ ਐ ਹੁੰਦਾ ਵੀ ਚੱਲ ਜੇ ਮੀਂਹ ਆਊ ਵੀ ਗਿਆ ਕੋਈ ਗੱਲ ਨਹੀਂ। ਇੱਕ ਮਿੰਟ ਲੰਘਣ ਲੱਗਿਆ ਸੀ, ਤੁਹਾਨੂੰ ਮੈਂ ਵਿਊ ਦਿਖਾਉਣਾ ਇੱਧਰਲਾ। ਬਸ ਛੇਤੀ ਛੇਤੀ ਘਰੇ ਵੀ ਵੜ ਜਾ। ਉਹ ਥੱਲੇ ਜਾ ਕੇ ਤਾਂ ਨਾ, ਜੇ ਮੈਂ ਉਹ ਥੱਲੇ ਜਾ ਕੇ ਬਣਾਵਾਂ ਤਾਂ ਬਹੁਤ ਵਧੀਆ ਵੀਡੀਓ ਆਵੇ। ਇੱਥੋਂ ਹੀ ਬਹੁਤ ਸੋਹਣਾ ਲੱਗ ਰਿਹਾ ਬਾਤ। ਇੱਕ ਮੀਂਹ 'ਚ ਇਹ ਆ ਆਲਾ ਦੁਆਲਾ ਜਿਹਾ ਸਾਰਾ ਨਿਖਰ ਜਾਂਦਾ। ਬੱਦਲ ਦੇਖੋ ਕਿੰਨਾ। ਜੇ ਇੱਥੇ ਕੁ ਆ ਗਿਆ ਨਾ ਇਹ, ਇਹਨੇ ਮੈਨੂੰ ਘਰ ਨੂੰ ਨਹੀਂ, ਘਰੇ ਵੀ ਨਹੀਂ ਵੜਨ ਦੇਣਾ ਹੈਗਾ। ਹੁਣ ਇਹ ਨਹੀਂ ਪਤਾ ਇੱਧਰੋਂ ਗਿਆ ਬੱਦਲ ਉੱਧਰ ਨੂੰ ਕਾਇਆ, ਪਰ ਕਿੱਥੋਂ ਸਾਰੇ ਪਾਸੇ ਦਾ ਘੁਲਿਆ ਪਿਆ ਵਾਲਾ। ਇੱਥੋਂ ਕੀ ਚਿੱਟਾ ਮਾੜਾ ਜਿਹਾ। ਬੱਸ ਦੇ ਵਿੱਚ ਤਾਂ ਬਹੁਤ ਤੇਜ਼ ਪੈਂਦਾ ਆ। ਮੈਨੂੰ ਇਹ ਸੀ ਜੇ ਮੈਂ ਉੱਤਰ ਵੀ ਗਿਆ, ਇਹਨੇ ਮੈਨੂੰ ਕਿਤੇ ਲੁਕਦੇ ਲੁਕਦੇ ਨੂੰ ਭਿਉਂ ਦੇਣਾ, ਇੰਨਾ ਜ਼ਿਆਦਾ ਤੇਜ਼ ਪੈਂਦਾ ਰਿਹਾ। ਆਹ ਦੇਖੋ ਇੱਥੋਂ ਬੱਦਲ ਦਿਖਦਾ ਵੀ ਕਿੰਨਾ ਆ ਰਿਹਾ ਵਾ। ਇਹਨੇ ਮੈਨੂੰ ਥੋੜੀ ਵੜਨ ਦੇਣਾ ਸੀਗਾ ਘਰੇ, ਜੇ ਕਿਤੇ ਹੋਰ ਦਸ ਕੁ ਮਿੰਟ ਮੈਂ ਲੇਟ ਹੋ ਜਾਂਦਾ। ਇੱਥੇ ਘੱਟ ਪਿਆ ਲੱਗਦਾ, ਉੱਧਰ ਜ਼ਿਆਦਾ ਸੀਗਾ।